ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ 4 ਦਿਨਾਂ ਦੇ ਮੌਸਮ ਦੀ, ਯਾਨੀ ਕਿ ਅੱਜ 17 ਸਤੰਬਰ ਹੈ ਤੇ 21 ਸਤੰਬਰ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਇਹ ਅਪਡੇਟ ਤੁਹਾਨੂੰ ਦਿਆਂਗੇ। ਔਰ ਮੌਨਸੂਨ ਦੀਆਂ ਕਾਰਵਾਈਆਂ ਕਿੰਨੀਆਂ ਵੇਖਣ ਨੂੰ ਮਿਲਦੀਆਂ ਨੇ, ਮੌਨਸੂਨ ਦੇ ਮੀਂਹ ਕਿੰਨੇ ਕੁ ਲੱਗਦੇ ਨੇ ਪੰਜਾਬ ਦੇ ਵਿੱਚ, ਆਉਂਦੇ ਦਿਨਾਂ ਦੇ ਵਿੱਚ ਕੀ ਆਸਾਰ ਨੇ, ਇਹ ਅਪਡੇਟ ਤੁਹਾਨੂੰ ਦੇਣੀ ਹੈ। ਸੋ ਇਸ ਵੇਲੇ ਦੀਆਂ ਜੋ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰੀਏ ਤੇ ਮੌਸਮ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ। ਜਿਹੜਾ ਤੁਸੀਂ ਇੱਕ ਤਗੜੇ ਲੈਵਲ ਦਾ ਬੱਦਲ ਦੇਖ ਰਹੇ ਆ, ਇਹ ਉੱਤਰਾਖੰਡ ਦੇ ਪਾਸੇ ਬਣਿਆ ਹੋਇਆ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਆਉਂਦੇ ਦਿਨਾਂ ਦੇ ਵਿੱਚ ਇੱਕ western disturbance ਯਾਨੀ ਕਿ ਪੱਛਮੀ ਸਿਸਟਮ ਸਰਗਰਮ ਹੋਣ ਜਾ ਰਿਹਾ, ਜਿਹੜਾ ਕਿ ਮੁੱਖ ਤੌਰ 'ਤੇ ਪਹਾੜਾਂ ਨੂੰ ਪ੍ਰਭਾਵਿਤ ਕਰੇਗਾ। ਬੀਤੇ 2-3 ਦਿਨਾਂ ਤੋਂ ਲਗਾਤਾਰ ਤਾਬੜਤੋੜ ਮੀਂਹ ਜਿਹੜੇ ਆ ਪਹਾੜਾਂ ਦੇ ਵਿੱਚ ਲੱਗ ਰਹੇ ਨੇ, ਭਾਵੇਂ ਉਹ ਹਿਮਾਚਲ ਦੇ ਖੇਤਰ ਆ, ਉੱਤਰਾਖੰਡ ਦੇ ਖੇਤਰ ਆ ਜਾਂ ਜੰਮੂ ਦੇ ਖੇਤਰ ਹੈ। ਇਹਨਾਂ ਖੇਤਰਾਂ ਦੇ ਵਿੱਚ ਤਗੜੇ ਮੀਂਹ ਦਰਜ ਹੋ ਰਹੇ ਨੇ ਬੀਤੇ 3-4 ਦਿਨਾਂ ਤੋਂ। ਮੈਦਾਨਾਂ ਦੇ ਵਿੱਚ ਕੋਈ ਖਾਸ ਅਸਰ ਤਾਂ ਵੇਖਣ ਨੂੰ ਨਹੀਂ ਮਿਲ ਰਿਹਾ। ਪੁਆਧ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਦੇਖਣ ਨੂੰ ਮਿਲੇ ਆ। ਬਾਕੀ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੀ ਬਣਿਆ ਹੋਇਆ ਬੀਤੇ 2-3 ਦਿਨਾਂ ਤੋਂ। ਜੇਕਰ ਆਉਂਦੇ ਦਿਨਾਂ ਦੀ ਗੱਲ ਕਰੀਏ ਜੀ ਅੱਜ ਦੀ, ਤੇ ਅੱਜ ਵੀ ਮੀਂਹ ਦੇ ਆਸਾਰ ਨੇ। ਦੁਪਹਿਰ ਬਾਅਦ ਕੁਝ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਨਾਲ ਮੀਂਹ ਦਰਜ ਹੋ ਸਕਦੇ ਨੇ। ਇਸ ਤੋਂ ਇਲਾਵਾ ਆਉਂਦੇ ਜਿਹੜੇ 3-4 ਦਿਨ ਹੋਣਗੇ, ਪੰਜਾਬ ਦੇ ਕੁਝ ਭਾਗਾਂ ਦੇ ਵਿੱਚ ਕੁੱਲ ਮਿਲਾ ਕੇ 40-45% ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜ਼ਾਹਰ ਨੇ, ਜਿਨ੍ਹਾਂ ਦੇ ਵਿੱਚ ਮਾਝਾ ਖੇਤਰ, ਦੁਆਬਾ ਅਤੇ ਪੁਆਧ ਖੇਤਰ ਮੁੱਖ ਰਹਿ ਸਕਦੇ ਆ ਅਤੇ ਇਹਨਾਂ ਦੇ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਹੈਗੇ ਆ ਮਾਲਵੇ ਦੇ ਪੂਰਬੀ ਖੇਤਰ ਜਾਂ ਇੱਧਰ ਪੱਛਮੀ ਕੁਛ ਭਾਗਾਂ ਦੇ ਵਿੱਚ, ਮੋਗਾ, ਬਠਿੰਡਾ ਵੱਲ ਵੀ ਕੁਛ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਪਹੁੰਚ ਕਰ ਸਕਦੇ ਆ। ਸੋ ਇਹ ਆਉਂਦੇ 3-4 ਦਿਨਾਂ ਦੇ ਵਿੱਚ ਇਹ ਸਿਸਟਮ ਜਿਹੜਾ ਆ ਪ੍ਰਭਾਵਿਤ ਰਹੇਗਾ ਅਤੇ ਮੌਨਸੂਨ ਦੇ ਮੀਂਹ ਇਹਨਾਂ ਖੇਤਰਾਂ ਤੱਕ ਸੀਮਿਤ ਰਹਿ ਸਕਦੇ ਨੇ। ਕਿੰਨਾ ਕੁ ਇਹ ਸਿਸਟਮ ਐਕਟੀਵੇਟ ਹੁੰਦਾ ਆਉਂਦੇ ਦਿਨਾਂ ਦੇ ਵਿੱਚ ਜਾਂ ਮੌਨਸੂਨ ਕਿੰਨੇ ਕੁ ਇਹਨੂੰ ਜ਼ੋਰ ਫੜਦੀ ਹੈ, ਅਤੇ ਇਹ ਕੁਦਰਤ ਦੇ ਹੱਥ ਵੱਸ ਹੈ। ਸੋ ਫਿਲਹਾਲ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀ ਸੰਭਾਵਨਾ ਜਾਂ ਕਹਿ ਲਈਏ ਮੀਂਹ ਦੀ ਉਮੀਦ ਜਿਹੜੀ ਆ ਉਹ ਬਰਕਰਾਰ ਹੈ। ਸੋ ਮੌਨਸੂਨ ਦੀਆਂ ਹੁਣ ਇਹ ਜਾਂਦੀਆਂ ਕਾਰਵਾਈਆਂ ਨੇ। ਆਉਂਦੇ 5-7 ਦਿਨ ਯਾਨੀ ਕਿ 24-25 ਸਤੰਬਰ ਤੋਂ ਮੌਨਸੂਨ ਵਾਪਸੀ ਕਰਨੀ ਜਿਹੜੀ ਹੈ ਜ਼ੋਰ ਫੜੇਗਾ ਅਤੇ ਪੰਜਾਬ ਦੇ ਵਿੱਚੋਂ, ਹਰਿਆਣਾ, ਰਾਜਸਥਾਨ ਦੇ ਵਿੱਚੋਂ ਪੰਜਾਬ ਆਪਣੇ ਜਿਹੜਾ ਮੌਨਸੂਨ ਹੈ ਇਹਨੇ ਵਾਪਸੀ ਦਾ ਜਿਹੜਾ ਰਸਤਾ ਉਹ ਤੈਅ ਕਰਨਾ ਅਤੇ 25 ਸਤੰਬਰ ਤੋਂ ਬਾਅਦ ਕਿਸੇ ਵੇਲੇ ਵੀ ਵਾਪਸੀ ਮੌਨਸੂਨ ਦੀ ਹੋ ਸਕਦੀ ਹੈ। ਸੋ ਇਹ ਮੌਨਸੂਨ ਦੀਆਂ ਜਾਂਦੀਆਂ ਜਾਂਦੀਆਂ ਕਾਰਵਾਈਆਂ ਹੋਣਗੀਆਂ ਅਤੇ ਜਾਂਦੇ ਹੋਏ ਮੀਂਹ ਦੇ ਛਰਾਟੇ ਮੌਨਸੂਨ ਲਵਾ ਕੇ ਜਾਵੇਗਾ। ਜੇਕਰ ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾਈਏ ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ, 17 ਸਤੰਬਰ ਦੀ ਤਰੀਕ ਪਈ ਹੋਈ ਆ ਪੰਜਾਬ ਦੇ ਲਈ ਇਹ ਵਾਰਨਿੰਗ ਹੈ ਜੀ। 17 ਤੋਂ ਲੈ ਕੇ 18, 19, 20, 21, 22, 23 ਤਰੀਕ ਤੱਕ ਫਿਲਹਾਲ ਨੋ ਵਾਰਨਿੰਗ ਇੱਥੇ ਲਿਖਿਆ ਹੋਇਆ। ਅਤੇ ਇਹ ਸਿਸਟਮ ਜਦੋਂ ਐਕਟੀਵੇਟ ਹੋਏਗਾ ਪੰਜਾਬ ਦੇ ਵਿੱਚ ਤੇ ਯੈਲੋ ਅਲਰਟ ਮੌਸਮ ਵਿਭਾਗ ਜਾਰੀ ਕਰ ਸਕਦਾ ਮੌਕੇ 'ਤੇ, ਅਤੇ ਜਦੋਂ ਇੱਦਾਂ ਦੀ ਕੋਈ ਅਪਡੇਟ ਆਏਗੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਫਿਲਹਾਲ ਨੋ ਵਾਰਨਿੰਗ ਹੈ ਜੀ, ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਹਾਲੇ ਤੱਕ ਜਾਰੀ ਮੌਸਮ ਵਿਭਾਗ ਨੇ ਨਹੀਂ ਕੀਤੀ ਹੈ। ਧੰਨਵਾਦ।